ਤੇ ਕੱਲ੍ਹ ਖੇਡੇ ਗਏ ਬੰਗਲੌਰ ਤੇ L S G ਦੇ ਮੁਕਾਬਲੇ ਵਿੱਚ ਬੰਗਲੌਰ ਨੇ L S G ਨੂੰ ਸ਼ਾਨਦਾਰ ਤਰੀਕੇ ਨਾਲ ਹਰਾਇਆ। ਪਹਿਲਾਂ ਬੈਟਿੰਗ ਕਰਨ ਆਈ, ਜੇ ਸਕੋਰ ਕਾਰਡ ਦੀ ਗੱਲ ਕਰੀਏ ਨਾ, ਤੇ ਪਹਿਲੇ ਬੈਟਿੰਗ ਕਰਨ ਆਈ L S G ਦੀ ਟੀਮ ਨੇ ਦੋ ਸੌ ਸਤਾਈ ਰਨ ਬਣਾਤੇ। ਰਿਸ਼ਭ ਪੰਤ ਨੇ ਕੀ ਕਮਾਲ ਦੀ ਬੈਟਿੰਗ ਕੀਤੀ ਯਾਰ ਕੱਲ੍ਹ, ਇੱਕ ਸੌ ਅਠਾਰਾਂ ਰਨ ਬਣਾਏ ਰਿਸ਼ਭ ਪੰਤ ਨੇ। ਦੂਸਰਾ ਸ਼ਤਕ ਸੀ ਉਹਨਾਂ ਦਾ I P L career ਵਿੱਚ। ਦੇਖਿਆ ਜਾਵੇ ਤਾਂ ਜਦੋਂ ਜਦੋਂ ਗੋਇਨਕਾ ਸਰ ਗਰਾਊਂਡ ਵਿੱਚ ਨਹੀਂ ਨਾ ਆਉਂਦੇ, ਰਿਸ਼ਭ ਪੰਤ ਦਾ ਬੱਲਾ ਚੱਲਦਾ ਹੀ ਚੱਲਦਾ ਹੈ। ਪਤਾ ਨਹੀਂ ਰਿਸ਼ਭ ਪੰਤ ਗੋਇਨਕਾ ਸਾਹਿਬ ਦੇ ਪ੍ਰੈਸ਼ਰ ਵਿੱਚ ਆ ਜਾਂਦੇ ਨੇ, ਕੀ ਗੱਲ ਨੇ। ਉਹਨਾਂ ਰਿਸ਼ਭ ਪੰਤ ਨੇ ਤਾਂ ਡਿਸਾਈਡ ਕਰ ਲਿਆ ਸੀ ਕਿ R C B ਨੂੰ ਨੰਬਰ ਦੋ 'ਤੇ ਨਹੀਂ ਪਹੁੰਚਣ ਦੇਣਾ। ਜੇ ਅਸੀਂ ਬਾਹਰ ਤੇ ਹੋਏ ਹੋਏ ਹਾਂ, ਪਰ ਅਸੀਂ R C B ਦੀ ਪਾਰਟੀ ਵੀ ਨਾ ਖਰਾਬ ਕਰਨੀ ਆ। ਰਿਸ਼ਭ ਪੰਤ ਹੋ ਗਏ, ਮਿਚਲ ਮਾਰਸ਼ ਹੋ ਗਏ, ਕੀ ਜ਼ਬਰਦਸਤ ਬੈਟਿੰਗ ਕੀਤੀ ਦੋਵਾਂ ਨੇ। ਅਸੀਂ ਨੇ ਦੋ ਸੌ ਸਤਾਈ ਰਨ ਬਣਾਤੇ ਤੇ ਉਦੋਂ ਲੱਗਿਆ ਕਿ ਯਾਰ R C B ਦੇ ਲਈ ਨਾ ਹੁਣ ਮੁਸ਼ਕਲ ਹੋ ਜਾਣੀ ਹੈ ਦੋ ਸੌ ਅਠਾਈ ਰਨ ਚੇਸ ਕਰਨੇ, ਕਿਉਂਕਿ R C B ਨੇ ਕਦੀ ਵੀ ਐਡਾ ਵੱਡਾ ਟਾਰਗੇਟ ਨਾ ਪੂਰੇ ਕਦੀ ਵੀ I P L ਵਿੱਚ ਨਾ ਚੇਸ ਨਹੀਂ ਸੀ ਕੀਤਾ। ਪਰ R C B ਦੀ ਸ਼ੁਰੂਆਤ ਕਰਨ ਆਏ ਵਿਰਾਟ ਕੋਹਲੀ ਤੇ ਫਿਲ ਸੋਲਟ, ਦੋਨਾਂ ਨੇ ਕਮਾਲ ਦੀ ਬੱਲੇਬਾਜ਼ੀ ਕੀਤੀ ਵੀ। ਪਹਿਲੇ ਛੇ ਓਵਰਾਂ ਵਿੱਚ R C B ਨੇ ਛਿਆਹਠ ਦੌੜਾਂ ਬਣਾਤੀਆਂ। ਮਾੜਾ ਜੀ ਆਵਾਜ਼ ਕਮ ਕਰ ਲੈ ਯਾਰ। ਪਹਿਲੇ ਛੇ ਓਵਰ ਵਿੱਚ R C B ਨੇ ਛਿਆਹਠ ਰਨ ਬਣਾਤੇ, ਗਿਆਰਾਂ ਰਨ ਪਰ ਓਵਰ ਦੇ ਹਿਸਾਬ ਨਾਲ। ਫਿਲ ਸੋਲਟ ਤੇ ਆਊਟ ਹੋ ਗਏ ਜਲਦੀ ਬੱਤੀ ਰਨ ਬਣਾ ਕਰ, ਪਰ ਵਿਰਾਟ ਕੋਹਲੀ ਨਾਲ ਟਿਕੇ ਰਹੇ ਕਰੀਜ਼ ਤੇ। ਤੇਈ ਬੋਲਾਂ ਵਿੱਚ ਉਹਨਾਂ ਨੇ ਵੀ ਆਪਣਾ ਅਰਧ ਸ਼ਤਕ ਪੂਰਾ ਕਰ ਲਿਆ। ਹਾਲਾਂਕਿ ਅਰਧ ਸ਼ਤਕ ਦੇ ਬਾਅਦ ਵਿਰਾਟ ਕੋਹਲੀ ਜਲਦੀ ਆਊਟ ਹੋ ਗਏ। ਇੱਕ ਟਾਈਮ ਤੇ ਲੱਗ ਰਿਹਾ ਸੀ ਕਿ ਹੁਣ R C B ਦੇ ਲਈ ਨਾ ਇਹ ਮੈਚ ਜਿੱਤਣਾ ਮੁਸ਼ਕਲ ਹੋ ਜਾਊਗਾ, ਕਿਉਂਕਿ ਫਿਰ ਉਸ ਤੋਂ ਬਾਅਦ ਰਜਤ ਪਾਟੀਦਾਰ ਵੀ ਜਲਦੀ ਆਊਟ ਹੋ ਗਏ, ਲਿਵਿੰਗਸਟਨ ਵੀ ਪਹਿਲੀ ਗੇਂਦ ਤੇ ਐਲ ਬੀ ਡਬਲਿਊ ਹੋ ਗਏ। ਦੋ ਗੇਂਦਾਂ ਵਿੱਚ ਦੋ ਵਿਕਟਾਂ ਮਿਲੀਆਂ L S G ਦੇ ਗੇਂਦਬਾਜ਼ਾਂ ਨੂੰ। ਉਸ ਤੋਂ R C B ਦਾ ਜਿੱਤਣਾ ਨਾ ਬੜਾ ਮੁਸ਼ਕਲ ਲੱਗਣ ਦਿਆ ਸੀਗਾ, ਪਰ ਫਿਰ ਬੈਟਿੰਗ ਕਰਨ ਆਏ ਮਯੰਕ ਅਗਰਵਾਲ ਤੇ ਜਿਤੇਸ਼ ਸ਼ਰਮਾ। ਜਿਤੇਸ਼ ਸ਼ਰਮਾ ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸੀਜ਼ਨ ਪੰਜਾਬ ਦੇ ਲਈ ਖੇਡੇ ਸੀ। ਇਸ ਸੀਜ਼ਨ ਉਹਨਾਂ ਨੂੰ ਮੌਕਾ ਮਿਲਿਆ R C B ਦੇ ਨਾਲ ਖੇਡਣ ਦਾ ਤੇ ਦੋਵਾਂ ਵਿੱਚ ਪੰਤਾਲੀ ਬੋਲਾਂ ਵਿੱਚ ਇੱਕ ਸੌ ਸੱਤ ਰਨ ਦੀ ਮੈਚ ਵਿਨਿੰਗ ਸਾਝੇਦਾਰੀ ਹੋਈ। ਕਿਆ ਮੈਂ ਕਹਿੰਦਾ ਕੀ ਬੈਟਿੰਗ ਕਰ ਗਏ ਨਾ ਕੱਲ੍ਹ ਜਿਤੇਸ਼ ਸ਼ਰਮਾ, ਫੈਬੂਲਸ। ਇਹੋ ਜਿਹੀ ਪਾਰੀ, ਮੈਂ ਰਿਸ਼ਭ ਪੰਤ ਦੀ ਬੈਟਿੰਗ ਤੋਂ ਵੀ ਵਧੀਆ ਬੈਟਿੰਗ ਕਰਤੀ ਕੱਲ੍ਹ ਜਿਤੇਸ਼ ਸ਼ਰਮਾ ਨੇ। ਪਹਿਲਾ ਅਰਧਸ਼ਤਕ ਬਣਾਇਆ ਉਹਨਾਂ ਨੇ ਆਪਣੇ ਕਰੀਅਰ ਦਾ ਤੇ ਮੈਚ ਵਿਨਿੰਗ ਨੋਕ ਖੇਡੀ ਕੱਲ੍ਹ ਜਿਤੇਸ਼ ਸ਼ਰਮਾ ਨੇ। ਉਹਨਾਂ ਦੀ ਪਾਰੀ ਦੀ ਬਦੌਲਤ R C B ਨੇ ਕੱਲ੍ਹ L S G ਨੂੰ ਹਰਾ ਤਾ ਤੇ ਨੰਬਰ ਦੋ ਤੇ ਆ ਗਈ। ਪੰਜਾਬ ਨਾਲ ਖੇਡਣ ਲਈ ਹੁਣ R C B ਤਿਆਰ ਹੈ। ਕੁਆਲੀਫਾਇਰ ਵਨ ਹੋਊਗਾ ਪੰਜਾਬ ਤੇ ਬੰਗਲੌਰ ਦਾ ਚੰਡੀਗੜ੍ਹ ਵਿੱਚ ਤੇ ਐਲੀਮੀਨੇਟਰ ਵਨ ਹੋਣਾ ਹੈ ਗੁਜਰਾਤ ਤੇ ਮੁੰਬਈ ਦੇ ਵਿੱਚ। ਜਿਹੜਾ ਪਹਿਲਾਂ ਲੱਗਦਾ ਪਿਆ ਸੀ ਗੁਜਰਾਤ ਦੀ ਟੀਮ ਨੰਬਰ ਇੱਕ ਤੇ ਪੱਕੀ ਹੈ, ਪਰ ਉਹ ਦੋ ਤਿੰਨ ਮੈਚ ਲਗਾਤਾਰ ਹਾਰ ਗਏ ਨੇ।
ਪਰ ਫਿਰ ਇਸ ਮੈਚ 'ਤੇ ਵਾਪਸ ਆਈਏ ਤੇ ਜਿਤੇਸ਼ ਸ਼ਰਮਾ ਤੇ ਮਯੰਕ ਅਗਰਵਾਲ ਦੀ ਕਾਬਲੀਅਤ ਤਾਰੀਫ ਬੈਟਿੰਗ, ਦੋਵਾਂ ਨੇ ਕਮਾਲ ਦੀ ਬੈਟਿੰਗ। ਮਯੰਕ ਅਗਰਵਾਲ ਮੇਰੇ ਹਿਸਾਬ ਨਾਲ ਇਸ ਆਈ ਪੀ ਐਲ ਦਾ ਨਾ ਪਹਿਲਾ ਮੈਚ ਖੇਡਦੇ ਪਏ ਸੀ। ਉਹਨਾਂ ਨੇ ਵੀ ਆਪਣਾ ਹਾਫ ਸੈਂਚਰੀ ਪੂਰੀ ਕੀਤੀ, ਤਾਬੜਤੋੜ ਬੈਟਿੰਗ ਕੀਤੀ ਮਯੰਕ ਅਗਰਵਾਲ ਨੇ ਵੀ। ਤੇ ਪਰ ਦੇਖਿਆ ਜਾਵੇ ਦੂਜੇ ਪਾਸੇ ਦਿਗਵਿਸ਼ ਦਿਗਵਿਜੇ ਕਿਆ ਕੀ ਨਾਮ ਹੈ ਉਹਦਾ, ਸਪਿਨਰ ਗੇਂਦਬਾਜ਼ ਹੈ ਐਲ ਐਸ ਜੀ ਦੇ, ਉਹਨਾਂ ਦਾ ਓਵਰ ਕਾਫੀ ਮਜ਼ੇਦਾਰ ਸੀ ਇੱਕ, ਕਾਫੀ ਸਿਨੇਮਾਟਿਕ ਸਿਨੇਮੈਟਿਕ ਮੈਚ ਲੱਗ ਰਿਹਾ ਸੀ, ਕਦੀ ਇੱਧਰ ਕਦੀ ਉੱਧਰ। ਤੇ ਜਿਤੇਸ਼ ਸ਼ਰਮਾ ਨੂੰ ਉਹਨਾਂ ਨੇ ਕਰਤਾ ਆਊਟ, ਕੈਚ ਆਊਟ ਹੋ ਗਏ ਉਣੰਜਾ ਰਨ ਦੇ ਸਕੋਰ 'ਤੇ। ਸਾਰੇ ਜਸ਼ਨ ਮਨਾਉਂਦੇ ਪਏ ਸੀ ਐਲ ਐਸ ਜੀ ਤੇ ਗੇਂਦਬਾਜ਼, ਸਾਰਿਆਂ ਨੂੰ ਲੱਗਾ ਕਿ ਆਊਟ ਹੈ, ਪਰ ਅੰਪਾਇਰ ਨੇ ਦੇ ਦਿੱਤੀ ਉਹ ਨੋ ਬੋਲ। ਉਸ ਤੋਂ ਬਾਅਦ ਅਗਲੀ ਗੇਂਦ 'ਤੇ ਜਿਤੇਸ਼ ਸ਼ਰਮਾ ਨੇ ਛੇ ਛੱਕਾ ਮਾਰਤਾ, ਛੱਕਾ ਮਾਰਤਾ ਤੇ ਉਹ ਫਿਰ ਛੱਕਾ ਮਾਰ ਕੇ ਉਹਨਾਂ ਨੇ ਆਪਣਾ ਅਰਧ ਸ਼ਤਕ ਵੀ ਪੂਰਾ ਕਰ ਲਿਆ। ਪਰ ਉਸ ਤੋਂ ਬਾਅਦ ਜਿਤੇਸ਼ ਸ਼ਰਮਾ ਨੇ ਉਹ ਅਸ਼ਵਿਨ ਵਾਂਗੂ ਗੇਂਦਬਾਜ਼ੀਆਂ ਵਾਲੇ ਪਾਸੇ 'ਤੇ ਰਨ ਆਊਟ ਕਰਤਾ, ਅੰਪਾਇਰ ਨੇ ਉਹਨੂੰ ਆਊਟ ਦੇ ਦਿੱਤਾ ਤੇ ਸਾਰੇ ਲੋਕੀ ਇੰਸਟਾ 'ਤੇ ਇਕੱਠੇ ਹੋ ਗਏ, ਉਹਨਾਂ ਦੀ I D 'ਤੇ ਕਮੈਂਟ ਕਰਨ ਲੱਗ ਗਏ। ਤੇ ਫਿਰ ਪਤਾ ਨਹੀਂ ਕੀ ਹੋਇਆ, ਰਿਸ਼ਭ ਪੰਤ ਨੇ ਨਾ ਉਹ ਅਪੀਲ ਵਾਪਸ ਵੀ ਲੈ ਲਈ ਤੇ ਜਿਤੇਸ਼ ਸ਼ਰਮਾ ਨੇ ਰਿਸ਼ਭ ਪੰਤ ਨੂੰ ਜਾ ਕੇ ਹੱਗ ਵੀ ਕੀਤੀ ਹੈ। ਤੇ ਕਿਉਂਕਿ ਰਿਸ਼ਭ ਪੰਤ ਵੀ ਵਿਕਟ ਕੀਪਰ ਨੇ, ਜਿਤੇਸ਼ ਸ਼ਰਮਾ ਵੀ ਵਿਕਟ ਕੀਪਰ ਨੇ, ਦੋਵੇਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਆਊਟ ਹੋਣ ਨਾਲ ਦਿਲ ਉੱਤੇ ਕੀ ਬੀਤਦੀ ਹੈ ਜਦੋਂ ਤੁਸੀਂ ਆਪਣੀ ਟੀਮ ਨੂੰ ਮੈਚ ਜਿਤਾਉਣਾ ਹੋਵੇ। ਪਰ ਕਈ ਲੋਕਾਂ ਨੇ ਕਿਹਾ ਕਿ ਇਹ ਚੰਗਾ ਜੈਸਟਰ ਸੀ, ਕਰਨਾ ਚਾਹੀਦਾ ਸੀ, ਪਰ ਕਈਆਂ ਨੇ ਕਿਹਾ ਕਿ ਮੈਚ ਦੀ ਕੋਈ ਇੰਨੀ ਇੰਪੋਰਟੈਂਟ ਨਹੀਂ ਸੀ, ਇਸ ਲਈ ਰਿਸ਼ਭ ਪੰਤ ਨੇ ਇੱਦਾਂ ਕੀਤਾ। ਜੇ ਮੈਚ ਇੰਪੋਰਟੈਂਸ ਹੁੰਦਾ ਤੇ ਫਿਰ ਸ਼ਾਇਦ ਰਿਸ਼ਭ ਪੰਤ ਇੱਦਾਂ ਨਾ ਕਰਦੇ। ਪਰ ਜੋ ਵੀ ਸੀ, ਐਂਡ 'ਤੇ ਆਰ ਸੀ ਬੀ ਨੇ ਆਪਣਾ ਮੈਚ ਜਿੱਤ ਲਿਆ। ਦੋ ਸੌ ਅਠਾਈ ਰਨ ਚੇਸ ਕਰਨੇ ਸੀ ਤੇ ਉਹਨਾਂ ਨੇ ਨੌ ਗੇਂਦਾਂ ਪਹਿਲਾਂ ਮੈਚ ਜਿੱਤਿਆ ਹੈ। ਸੋਚੋ ਕਿੱਡੀ ਜ਼ਬਰਦਸਤ ਬੈਟਿੰਗ ਕੀਤੀ ਹੋਏਗੀ ਆਰ ਸੀ ਬੀ ਵਾਲਿਆਂ ਨੇ। ਕਿਸੇ ਨੂੰ ਉਮੀਦ ਨਹੀਂ ਸੀ ਕਿ ਆਰ ਸੀ ਬੀ ਇੱਡਾ ਵੱਡਾ ਟੋਟਲ ਬਣਾ ਪਾਊਗੀ, ਐਲ ਐਸ ਜੀ ਨੂੰ ਹਰਾ ਪਾਊਗੀ, ਕਿਉਂਕਿ ਨਾ ਉਹਨਾਂ ਦੇ ਕੋਲ ਟਿਮ ਡੇਵਿਡ ਵੀ ਨਹੀਂ ਸਨ, ਟਿਮ ਡੇਵਿਡ ਵੀ ਨਹੀਂ ਸਨ। ਦੂਸਰੇ ਪਾਸੇ ਗੇਂਦਬਾਜ਼ੀ ਦੇ ਪਾਸਿਓਂ ਦੇਖਿਆ ਜਾਵੇ ਤਾਂ ਉਹਨਾਂ ਕੋਲ ਹੈਜ਼ਲਵੁੱਡ ਵੀ ਨਹੀਂ ਸਨ। ਪਰ ਫਿਰ ਵੀ ਆਰ ਸੀ ਬੀ ਇਹਨਾਂ ਦੋਨਾਂ ਤੋਂ ਬਗੈਰ ਮੈਚ ਜਿੱਤਣ ਵਿੱਚ ਕਾਮਯਾਬ ਰਹੀ ਤੇ ਹੁਣ ਉਹ ਪਹੁੰਚ ਗਈ ਹੈ ਨੰਬਰ ਦੋ 'ਤੇ। ਹੁਣ ਉਹਨਾਂ ਦਾ ਮੁਕਾਬਲਾ ਹੋਣਾ ਹੈ ਪੰਜਾਬ ਕਿੰਗਸ ਨਾਲ ਚੰਡੀਗੜ੍ਹ ਵਿੱਚ ਕੁਆਲੀਫਾਇਰ ਵਨ। ਉਹ ਵੀ ਮੈਚ ਬੜਾ ਇੰਟਰਸਟਿੰਗ ਰਹੂਗਾ। ਤੁਹਾਨੂੰ ਕੀ ਲੱਗਦਾ ਕਿਹੜੀ ਟੀਮ ਤਗੜੀ ਲੱਗ ਰਹੀ ਹੈ ਕੁਆਲੀਫਾਇਰ ਲਈ, ਪੰਜਾਬ ਦੀ ਟੀਮ ਤੇ ਆਰ ਸੀ ਬੀ ਦੀ ਟੀਮ? ਹਾਲਾਂਕਿ ਆਰ ਸੀ ਬੀ ਦੂਸਰੇ ਟੀਮ ਦੇ ਘਰ ਜਾ ਕੇ ਬਹੁਤ ਵਧੀਆ ਖੇਡੀ ਆ, ਸਾਰੇ ਮੈਚ ਜਿੱਤੀ ਹੈ, ਸੱਤ ਮੈਚ ਖੇਡੀ ਆ ਆਰ ਸੀ ਬੀ, ਸੱਤ ਦੇ ਸੱਤ ਮੁਕਾਬਲੇ ਉਹ ਦੂਸਰੀ ਟੀਮਾਂ ਨੂੰ ਉਹਨਾਂ ਦੇ ਹੋਮ ਗਰਾਊਂਡ 'ਤੇ ਹਰਾ ਕੇ ਆਈ ਆ। ਪੰਜਾਬ ਨੂੰ ਵੀ ਉਹਨਾਂ ਨੇ ਹੋਮ ਗਰਾਊਂਡ 'ਤੇ ਹਰਾਇਆ ਸੀਗਾ ਤੇ ਹੁਣ ਫਿਰ ਮੈਚ ਹੈ ਪੰਜਾਬ ਦੀ ਹੋਮ ਗਰਾਊਂਡ 'ਤੇ, ਤੇ ਪੰਜਾਬ ਨੂੰ ਰਹਿਣਾ ਪੈਣਾ ਹੈ ਹੁਣ ਸਾਵਧਾਨ ਆਰ ਸੀ ਬੀ ਤੋਂ। ਇੰਨਾ ਈਜ਼ੀ ਮੈਚ ਨਹੀਂ ਹੋਣਾ ਦੋਵਾਂ ਟੀਮਾਂ ਲਈ। ਜਿਹੜੀ ਟੀਮ ਵਧੀਆ ਖੇਡੂਗੀ, ਮੇਰੇ ਹਿਸਾਬ ਨਾਲ ਉਹੀ ਟੀਮ ਆਈ ਪੀ ਐਲ ਦੇ ਫਾਈਨਲ ਵਿੱਚ ਜਾਊਗੀ ਤੇ ਇਹਨਾਂ ਦੋਵਾਂ ਟੀਮਾਂ ਵਿੱਚੋਂ ਹੀ ਕੋਈ ਇੱਕ ਟੀਮ ਆਈ ਪੀ ਐਲ ਦੀ ਟਰੋਫੀ ਵੀ ਉਠਾਊਗੀ।
ਉਹ ਦੇਖਦੇ ਹਾਂ ਹੁਣ R C B ਹੁੰਦੀ ਹੈ ਕਿ ਪੰਜਾਬ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਟੀਮ ਫਾਈਨਲ 'ਚ ਜਾਣ ਵਾਲੀ ਹੈ? ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ।